ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਹੈ ਮੱਸਿਆ ਦਾ ਦਿਹਾੜਾ। ਜਿੱਦਣ ਵੀ ਛੁੱਟੀ ਹੁੰਦੀ ਆ ਤੇ ਉਦਣ ਵੀ ਡਿਊਟੀ ਆਪਣੇ ਚੌਂਕੇ ਚੁੱਲ੍ਹੇ 'ਚ ਹੁੰਦੀ ਆ, ਤੇ ਅੱਜ ਵੀ ਚੌਂਕੇ ਚੁੱਲ੍ਹੇ 'ਚ ਆਪਾਂ ਬੈਠੇ ਆ। ਤੇ ਅੱਜ ਆਪਣੇ ਕੋਲ ਆ ਗੋਭੀ। ਗੋਭੀ ਅਸੀਂ ਜਿਨ੍ਹਾਂ ਦੇ ਕੰਮ ਤੇ ਲੱਗੇ ਆ, ਮੈਂ ਪਹਿਲਾਂ ਵੀਡੀਓ 'ਚ ਦੱਸਿਆ, ਉਹਨਾਂ ਦਾ ਅਸੀਂ ਸਾਗ ਵੀ ਲੈ ਕੇ ਆਂਦਾ, ਗੰਨੇ ਵੀ ਲੈ ਕੇ ਆਂਦੇ ਆ, ਅੱਜ ਗੋਭੀ ਵੀ ਲਿਆਂਦੀ ਆ। ਤੇ ਗੋਭੀ ਅੱਜ ਆਪਾਂ ਪਹਿਲਾਂ ਸਾਡਾ ਇਰਾਦਾ ਸੀ ਪਰੌਂਠੇ ਬਣਾਉਣ ਦਾ, ਤੇ ਹੁਣ ਬਣਾਵਾਂਗੇ ਆਪਾਂ ਗੋਭੀ ਦੇ ਪਕੌੜੇ। ਤੇ ਦਰਸ਼ਕ ਤੁਸੀਂ ਵੇਖੋ ਘੇਰੇ ਘੇਰੇ, ਅਜੇ ਆਪਾਂ ਸ਼ੁਰੂ ਹੀ ਕੀਤੇ ਆ ਤੇ ਉਹ ਪਹਿਲਾਂ ਹੀ ਵੇਟਿੰਗ 'ਚ ਖਲੋ ਗਏ ਆ। ਤੇ ਆਹ ਵੇਖੋ, ਬਹੁਤ ਫਰੈਸ਼ ਗੋਭੀ ਆ, ਤਾਜ਼ੀ ਤੋੜ ਕੇ ਲਿਆਂਦੀ ਆ, ਦੁੱਧ ਵਰਗੀ। ਤੇ ਹੁਣ ਆਪਾਂ ਇਹਨੂੰ ਪੀਸ ਕਰਾਂਗੇ ਤੇ ਪੀਸ ਕਰਕੇ ਇਹਦੇ ਪਕੌੜੇ ਬਣਾਵਾਂਗੇ, ਬਹੁਤ ਹੀ ਵਧੀਆ ਬਣਦੇ ਆ। ਉਹ ਤੇ ਸਾਡੇ ਸਾਰੇ ਪਰਿਵਾਰ ਨੂੰ ਖੰਘ ਲੱਗੀ ਆ, ਪਰ ਗੋਭੀ ਦੇ ਪਕੌੜੇ ਵੀ ਅੱਜ ਕੱਲ੍ਹ ਖਾਣ ਵਾਲੇ ਹੁੰਦੇ ਆ। ਹੁਣ ਇਹਦਾ ਆਹ ਜਿਹੜਾ ਪਾਰਟ ਆ, ਇਹ ਵੀ ਆਪਾਂ ਵੇਸਟ ਨਹੀਂ ਕਰਨਾ। ਆਹ ਸੈਂਟਰ ਵਾਲਾ ਪਾਰਟ, ਸਾਰੇ ਪਾਰਟ ਜਿਹੜੇ ਚੰਗੇ ਚੰਗੇ ਆ, ਇਹਦੀ ਆਪਾਂ ਸਬਜ਼ੀ ਬਣਾਵਾਂਗੇ, ਇਹ ਵੀ ਨਾ ਆਪਾਂ ਵੇਸਟ ਕਰਨਾ। ਤੇ ਆਪਾਂ ਇਹਨੂੰ ਪਹਿਲਾਂ ਇਹਦੇ ਨਾ ਛੋਟੇ ਛੋਟੇ ਪੀਸ ਕਰ ਲਾਂਗੇ ਇਹਦੇ। ਜਿੰਨੇ ਵੀ ਤੁਹਾਨੂੰ ਮੋਟੇ ਪੀਸ ਚਾਹੀਦੇ ਆ, ਇਹਦੇ ਆਪਾਂ ਦੋ ਕਰਾਂਗੇ, ਜ਼ਿਆਦਾ ਮੋਟਾ ਥੋੜਾ ਜਿਹਾ। ਤੇ ਚਲੋ ਇਦਾਂ ਦੇ ਆਪਾਂ ਗੋਭੀ ਦੇ ਪਕੌੜੇ ਸਾਰੇ ਨਾ ਪੀਸ ਕੱਟ ਕੇ ਰੱਖ ਲਾਂਗੇ ਤੇ ਬਹੁਤ ਹੀ ਸਵਾਦ ਬਣਦੇ ਆ। ਇਹ ਆਪਾਂ ਨਵੇਂ ਤਰੀਕੇ ਨਾਲ ਬਣਾਵਾਂਗੇ। ਕਈ ਤਾਂ ਡਾਇਰੈਕਟ ਬਣਾ ਲੈਂਦੇ ਪਕੌੜੇ, ਆਪਾਂ ਥੋੜਾ ਜਿਹਾ ਥੋੜਾ ਜਿਹਾ ਡਿਫਰੈਂਟ, ਥੋੜਾ ਜਿਹਾ ਮਸਾਲਾ ਪਾਵਾਂਗੇ, ਥੋੜਾ ਜਿਹਾ ਡਿਫਰੈਂਟ ਵੱਖਰੇ ਤਰੀਕੇ ਨਾਲ ਬਣਾਵਾਂਗੇ। ਡਿਫਰੈਂਟ ਨਹੀਂ ਕਹਿਣਾ, ਉਹ ਅੰਗਰੇਜ਼ੀ ਦੇ ਥੋੜਾ ਜਿਹਾ ਕਿਸੇ ਵੇਲੇ ਗਰਾਰੀ ਅੜ ਜਾਂਦੀ ਆ। ਤੇ ਇਦਾਂ ਸਾਰੇ ਆਪਾਂ ਪੀਸ ਇਹਦੇ ਕਰ ਲੈਨੇ ਆ। ਮਾਤਾ ਸਾਡੀ ਕਹਿੰਦੀ ਅੰਗਰੇਜ਼ੀ ਨਹੀਂ ਬੋਲਣੀ, ਪੰਜਾਬੀ 'ਚ ਗੱਲ ਕਰਿਆ ਕਰੋ। ਗੱਲ ਵੀ ਚੰਗੀ ਉੱਦਾਂ। ਗੋਭੀ ਆਪਾਂ ਕੱਟ ਲਈ ਆ ਤੇ ਕੱਟ ਕੇ ਧੋ ਲਈ ਆ, ਤੇ ਨਾਲ ਲਸਣ, ਇਹ ਦੋ ਦੋ ਗੰਢੀਆਂ ਵਾ ਤਕਰੀਬਨ ਮੋਟੀਆਂ ਮੋਟੀਆਂ, ਨਾਲ ਜਿੰਨੀ ਤੁਸੀਂ ਚਾਹੁੰਦੇ ਜੇ ਉਨੀ ਕੁ ਮਿਰਚ। ਇਹ ਆਪਾਂ ਧੋ ਲਿਆ ਵੀ। ਤੇ ਸਭ ਤੋਂ ਪਹਿਲਾਂ ਆਪਾਂ ਅੱਗ ਬਾਲੀ ਉਧਰ ਤੇ ਅੱਗ ਤੇ ਰੱਖਾਂਗੇ ਫਰਾਈ। ਅੱਗ ਆਪਾਂ ਬਿਲਕੁਲ ਘੱਟ ਹੀ ਰੱਖਣੀ ਹੈ, ਆਪਾਂ ਪਕੌੜੇ ਨਹੀਂ ਕੱਢਣੇ। ਪਕੌੜੇ ਕੱਢਣ ਤੋਂ ਪਹਿਲਾਂ ਇੱਕ ਸਟੈਪ ਆ, ਉਹ ਆਪਾਂ ਕਰਾਂਗੇ। ਥੋੜਾ ਜਿਹਾ ਤੇਲ ਪਾਵਾਂਗੇ ਆਪਾਂ। ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਪਾ ਦਾਂਗੇ ਆਪਾਂ ਜਿਹੜੇ ਗੋਭੀ ਦੇ ਫੁੱਲ ਸਿੱਧੇ ਹੀ। ਇਹਨੂੰ ਥੋੜਾ ਥੋੜਾ ਆਪਾਂ ਨਾ ਪਹਿਲਾਂ ਫਰਾਈ ਕਰਾਂਗੇ। ਪੰਜਾਹ ਕੁ ਪਰਸੈਂਟ ਆਪਾਂ ਇਹਨੂੰ ਪਕਾਉਣਾ ਵਾ ਇਸੇ ਤਰੀਕੇ ਨਾਲ। ਇਸ ਤਰੀਕੇ ਨਾਲ ਇੱਕ ਵਾਰੀ ਪਕੌੜੇ ਜ਼ਰੂਰ ਬਣਾ ਕੇ ਦੇਖਿਓ, ਬਹੁਤ ਸਵਾਦ ਪਕੌੜੇ ਬਣਦੇ ਆ। ਤੇ ਇਹ ਜਿਹੜਾ ਕੰਮ ਹੈ ਬਿਲਕੁਲ ਘੱਟ ਸੇਕ ਤੇ ਕਰਨਾ ਹੁੰਦਾ ਵਾ, ਇਸ ਕਰਕੇ ਆਪਾਂ ਕੜਾਹੀ ਜਿਹੜੀ ਆ ਥੱਲੇ ਲਾ ਲਈ ਆ ਤੇ ਅੱਗ ਥੋੜੀ ਜ਼ਿਆਦਾ ਹੋ ਗਈ ਸੀ। ਅੱਗ ਤੇ ਕੰਟਰੋਲ ਤੁਹਾਨੂੰ ਪਤਾ ਨਹੀਂ ਹੁੰਦਾ, ਗੈਸ ਤੇ ਤਾਂ ਆਪਾਂ ਕੰਟਰੋਲ ਕਰ ਲੈਂਦੇ ਆ। ਤੇ ਹੁਣ ਇਸ ਟਾਈਮ ਥੋੜਾ ਜਿਹਾ ਤੇ ਪਾਵਾਂਗੇ ਆਪਾਂ, ਥੋੜੇ ਨਰਮ ਹੋ ਜਾਣੇ, ਲੂਣ ਪਾ ਦਾਂਗੇ ਤਾਂ ਜੋ ਇਹ ਅੰਦਰੋਂ ਵੀ ਫਿੱਕੇ ਨਾ ਨਿਕਲਣ। ਤੇ ਥੋੜੀ ਜਿਹੀ ਚ ਪਾਵਾਂਗੇ ਆਪਾਂ ਤਿੱਖੇ ਵਾਸਤੇ ਲਾਲ ਮਿਰਚ।
ਤੇ ਇਹਨੂੰ ਫਿਰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ, ਇਹ ਅੰਦਰ ਤੱਕ ਇਹਦੇ ਮਸਾਲੇ ਰਚ ਜਾਣਗੇ ਤੇ ਖਾਣ ਵਿੱਚ ਬਹੁਤ ਹੀ ਸਵਾਦ ਬਣਨਗੇ। ਜਿਹੜੇ ਆਪਾਂ ਡਾਇਰੈਕਟ ਗੋਭੀ ਦੇ ਪਕੌੜੇ ਬਣਾਉਂਦੇ ਵੇਸਣ 'ਚ ਕਰਕੇ, ਉਹ ਗੋਭੀ ਅੰਦਰੋਂ ਫਿੱਕੀ ਹੁੰਦੀ ਆ ਤੇ ਬਾਹਰੋਂ ਵੇਸਣ ਲੂਣ ਵਾਲਾ ਹੁੰਦਾ ਵਾ। ਇਸ ਕਰਕੇ ਥੋੜ੍ਹਾ ਇਸ ਤਰੀਕੇ ਨਾਲ ਤੁਸੀਂ ਇੱਕ ਵਾਰ ਵੀ ਘਰ ਵਿੱਚ ਜ਼ਰੂਰ ਟਰਾਈ ਕਰਿਓ, ਬਹੁਤ ਹੀ ਸਵਾਦ ਪਕੌੜੇ ਬਣਦੇ ਇੱਦਾਂ। ਲੂਣ ਤੇ ਮਿਰਚ ਚੰਗੀ ਤਰ੍ਹਾਂ ਮਿਕਸ ਹੋ ਗਿਆ। ਹੁਣ ਸੇਕ ਤੇ ਰੱਖ ਕੇ ਉੱਤੋਂ ਇਹਨੂੰ ਕਵਰ ਕਰ ਦਾਂਗੇ ਤਾਂ ਜੋ ਚੰਗੀ ਤਰ੍ਹਾਂ ਨਰਮ ਹੋ ਜਾਣ। ਇਹ ਲਸਣ ਤੇ ਜਿਹੜਾ ਅਦਰਕ ਆਪਾਂ ਧੋ ਕੇ ਲਿਆ ਸੀ, ਇਹਨੂੰ ਪਾ ਦਾਂਗੇ ਆਪਾਂ ਇੱਥੇ ਗ੍ਰਾਈਂਡਰ 'ਚ, ਹੱਥ ਵਾਲੇ 'ਚ। ਕਿੱਥੇ ਗਿਆ ਛੇਕ ਜਿਹਾ ਇਹਦਾ? ਤੇ ਉੱਤੇ ਕਰ ਦਾਂਗੇ ਦਾਤਰ ਫੇਟੇ ਦੇ। ਇਹ ਵੀ ਚੰਗਾ ਕਿਸੇ ਨੇ ਕਾਢ ਜੀ ਕੱਢੀ ਆ, ਬੀਬੀਆਂ ਸੌਖੀਆਂ ਕਰਦੀਆਂ, ਹੋਰ ਨਹੀਂ ਗੱਲ ਕੋਈ। ਕਾਰਡ ਬੜਾ ਵਧੀਆ, ਮੇਰੇ ਤੋਂ ਫਿੱਟ ਹੀ ਨਹੀਂ। ਹਾਂ, ਇੱਥੋਂ ਫੜ ਕੇ, ਹਾਂ, ਇਹ 'ਚੋਂ ਆਪਾਂ ਨਾ ਆਹ ਸਾਰਾ ਮਸਾਲਾ ਕੱਢ ਲਾਂਗੇ, ਅਦਰਕ, ਲਸਣ ਤੇ ਮਿਰਚਾਂ ਚੰਗੀ ਤਰ੍ਹਾਂ ਗ੍ਰਾਈਂਡ ਹੋ ਕੇ ਗੱਲਾਂ ਗੱਲਾਂ 'ਚ ਆਪਣਾ ਸਾਰਾ ਮਸਾਲਾ ਨਿਕਲ ਗਿਆ। ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ। ਇਹ ਆਪਣੀ ਗੋਭੀ ਦੇ ਫੁੱਲ ਆ, ਇਹਨਾਂ ਤੁਸੀਂ ਆ ਤੁਸੀਂ ਥੱਲੇ ਦੇਖੋ ਪਾਣੀ ਛੱਡਤਾ ਵਾ, ਮਤਲਬ ਵੀ ਅੱਧੇ ਕੁ ਪੱਕ ਗਏ ਆ, ਸੌਫਟ, ਥੋੜੇ ਸੌਫਟ ਫਿਰ ਮੇਰੇ ਮੂੰਹ 'ਚ ਨਿਕਲੇ, ਥੋੜੇ ਨਾ ਗਲ ਗਏ, ਜਿਹਨੂੰ ਕਹਿ ਦੋ ਆਪਾਂ ਪੰਜਾਹ ਕੁ ਪਰਸੈਂਟ ਗਲ ਗਏ ਆ। ਹੁਣ ਇਹਨੂੰ ਆਪਾਂ ਉੱਤੋਂ ਲਾਹ ਲਾਂਗੇ। ਆਪਾਂ ਅਦਰਕ ਤੇ ਲਸਣ ਜਿਹੜਾ ਲਿਆ ਸੀ, ਇਹਦੇ ਵਿੱਚ ਹੀ ਆਪਾਂ ਪਾ ਦਾਂਗੇ ਵੇਸਣ। ਵੇਸਣ ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਕੁ ਤੁਸੀਂ ਪਕੌੜੇ ਕੱਢਣੇ, ਸਾਡਾ ਤਾਂ ਪਰਿਵਾਰ ਤਕਰੀਬਨ ਤਿੰਨ ਪਰਿਵਾਰ ਆ ਤੇ ਤਿੰਨੇ ਅੱਜ ਮੌਜੂਦਾ ਪ੍ਰੈਜ਼ੈਂਟ ਜਿਹਨੂੰ ਕਹਿੰਦੇ ਆ ਘਰੇ ਆ, ਤੇ ਇਸ ਕਰਕੇ ਆਪਾਂ ਅੱਜ ਕੰਮ ਖੁੱਲ੍ਹਾ ਪਾਵਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਲੂਣ, ਤਕਰੀਬਨ ਡੇਢ ਕੁ ਚਮਚਾ ਪਾਵਾਂਗੇ, ਕਿਉਂਕਿ ਆਪਾਂ ਗੋਭੀ ਦੇ ਵਿੱਚ ਵੀ ਲੂਣ ਪਾਇਆ, ਇਸ ਕਰਕੇ ਹਿਸਾਬ ਨਾਲ ਪਾਵਾਂਗੇ। ਥੋੜ੍ਹੀ ਜਿਹੀ ਤਿੱਖੇ ਵਾਸਤੇ ਲਾਲ ਮਿਰਚ ਆਪਾਂ ਹਰੀ ਵੀ ਯੂਜ਼ ਕੀਤੀ ਆ, ਇਸ ਕਰਕੇ ਥੋੜ੍ਹਾ ਇਹ ਵੀ ਘੱਟ ਹੀ ਪਾਵਾਂਗੇ ਆਪਾਂ। ਉਸ ਤੋਂ ਬਾਅਦ ਜਿਹੜੀ ਮੇਨ ਚੀਜ਼ ਆ, ਵੀ ਤਰ੍ਹਾਂ ਗੋਭੀ ਦੀ ਵਾਈ ਹੁੰਦੀ ਥੋੜ੍ਹੀ ਜਿਹੀ, ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਅਜਵਾਇਣ। ਉਹ ਆਪਾਂ ਥੋੜ੍ਹੀ ਜਿਹੀ ਹੱਥ 'ਚ ਕਰਸ਼ ਕਰ ਲਾਂਗੇ ਤਾਂ ਜੋ ਥੋੜ੍ਹਾ ਜਿਹਾ ਇਹਦਾ ਸਵਾਦ ਐਕਟਿਵ ਹੋ ਜੇ। ਇਸ ਤਰੀਕੇ ਨਾਲ ਪਾਉਣ ਨਾਲ ਥੋੜ੍ਹਾ ਸਵਾਦ ਇਹਦਾ ਵਧੀਆ ਹੋ ਜਾਂਦਾ ਵਾ। ਉਸ ਤੋਂ ਬਾਅਦ ਵਿੱਚ ਪਾਵਾਂਗੇ ਆਪਾਂ ਐਕਸਟਰਾ ਮਸਾਲਾ, ਸੁੱਕੀ ਮੇਥੀ। ਇਹ ਤੁਸੀਂ ਜ਼ਰੂਰ ਜ਼ਰੂਰ ਪਾ ਕੇ ਦੇਖਿਓ। ਇਹ ਵੀ ਹੱਥ 'ਚ ਥੋੜ੍ਹਾ ਜਿਹਾ ਮੈਸ਼ ਕਰੀਦੀ, ਪਰ ਇਹਦੇ ਨਾਲ ਬਜ਼ਾਰੀ ਆ, ਪਹਿਲਾਂ ਮੈਸ਼ ਹੋਈ ਆਈ ਆ। ਇਹਦਾ ਵੀ ਬਹੁਤ ਵਧੀਆ ਟੇਸਟ ਆਉਂਦਾ ਵਾ ਮੇਥੀ ਦਾ। ਕਈ ਵਿੱਚ ਹੁਣ ਕਮੈਂਟ ਕਰਨਗੇ ਨਹੀਂ ਪਾਉਂਦੇ, ਪਰ ਪਾ ਕੇ ਜ਼ਰੂਰ ਦੇਖਿਓ, ਬਹੁਤ ਸਵਾਦ ਬਣਦੀ ਆ। ਥੋੜ੍ਹੇ ਜਿਹੇ ਪਾਵਾਂਗੇ ਆਪਾਂ ਇਹ 'ਚ ਚਿੱਲੀ ਫਲੇਕਸ, ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਅਨਾਰਦਾਨਾ। ਤੇ ਇਹਦੇ ਵਿੱਚ ਆਪਾਂ ਸਾਰੇ ਮਸਾਲੇ ਐਡ ਕਰ ਲਏ। ਥੋੜ੍ਹਾ ਵੇਸਣ ਘੱਟ ਲੱਗਦਾ, ਇਸ ਕਰਕੇ ਵੇਸਣ ਸਾਈਡ ਤੇ ਫਿਰ ਪਾਇਆ ਗਿਆ। ਤੇ ਹੁਣ ਪਾਣੀ ਪਾਵਾਂਗੇ ਇਹਦੇ ਵਿੱਚ, ਹੌਲੀ ਹੌਲੀ ਪਾਣੀ ਪਾਉਣਾ, ਇੱਕਦਮ ਪਾਣੀ ਪਾ ਦਾਂਗੇ ਤੇ ਉਹ ਵੇਸਣ ਦੀਆਂ ਗੰਢਾਂ ਜਿਹੀਆਂ ਬਣ ਜਾਂਦੀਆਂ।
ਤੇ ਨਾਲ ਨਾਲ ਜਿੰਨਾ ਜਿੰਨਾ ਪਾਣੀ ਲੱਗੂਗਾ ਆਪਾਂ ਉਸ ਤਰੀਕੇ ਨਾਲ ਇਹ 'ਚ ਐਡ ਕਰੀ ਜਾਵਾਂਗੇ। ਤੇ ਇਹਦਾ ਆਪਾਂ ਸੰਘਣਾ ਜਿਹਾ ਘੋਲ ਬਣਾਉਣਾ, ਬਿਲਕੁਲ ਪਤਲਾ ਵੀ ਨਹੀਂ ਬਣਾਉਣਾ। ਤੇ ਬੈਟਰ ਆਪਣਾ ਤਿਆਰ ਹੈ। ਇਸ ਤਰੀਕੇ ਦਾ ਉਂਗਲ ਆਪਣੀ ਪੂਰੀ ਕੋਟ ਹੋਣੀ ਚਾਹੀਦੀ ਹੈ। ਬੈਟਰ ਆਪਣਾ ਬਿਲਕੁਲ ਵਧੀਆ ਤਿਆਰ ਹੋਇਆ ਤੇ ਇਹਨੂੰ ਪੰਜ ਕੁ ਮਿੰਟ ਆਪਾਂ ਇਸ ਤਰੀਕੇ ਨਾਲ ਫੈਂਟ ਲਾਂਗੇ ਤਾਂ ਜੋ ਇਹ ਪੂਰਾ ਫਲੱਫੀ ਜਿਹਾ ਹੋ ਜੇ। ਇਹ ਜੇ ਆਪਾਂ ਕੋਈ ਵੀ ਬੇਕਿੰਗ ਸੋਡਾ ਜਾਂ ਕੋਈ ਵੀ ਆਪਾਂ ਉਹ 'ਚ ਯੂਜ਼ ਨਹੀਂ ਕਰ ਰਹੇ, ਸਿਰਫ ਆਪਾਂ ਫੈਂਟਾਂਗੇ ਹੱਥ ਨਾਲ ਜਿੰਨਾ ਵੀ ਆਪਣੇ ਕੋਲ ਫੈਂਟਿਆ ਗਿਆ। ਸਭ ਤੋਂ ਪਹਿਲਾਂ ਪਕੌੜੇ ਕਿਹਨੇ ਖਾਣੇ?
ਮੈਂ।
ਹੋ ਬੱਲੇ, ਦੂਜਾ ਨੰਬਰ ਨੂਰ ਦਾ। ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਪਕੌੜੇ ਬਣਾਵਾਂਗੇ ਇਸ ਤਰੀਕੇ ਨਾਲ। ਪਕੌੜੇ ਆਪਣੇ ਮੱਠੀ ਮੱਠੀ ਅੱਗ ਦੇ ਵੇਖੋ ਕਿੰਨੇ ਵਧੀਆ ਬਣਦੇ ਪਏ ਆ। ਤੇ ਪਕੌੜੇ ਆਪਣੇ ਤਿਆਰ ਹੋ ਗਏ ਆ। ਹੁਣ ਇਹਨੂੰ ਆਪਾਂ ਨਾ ਤੇਲ ਚੋਂ ਬਾਹਰ ਕੱਢ ਲਾਂਗੇ। ਦੇਖੋ ਕਿੰਨੇ ਵਧੀਆ ਬਣੇ ਆ ਪਕੌੜੇ। ਕੱਢਾਂਗੇ ਆਪਾਂ ਮਾਤਾ ਦਾ ਪੋਣਾ ਬੂਟੀਆਂ ਵਾਲਾ ਉਹਦੇ ਵਿੱਚ। ਵੇਖੋ ਕਿੰਨੇ ਵਧੀਆ ਬਣਦੇ ਆ। ਸਾਡੀ Desi Tabber ਦੀ ਦੇਸੀ ਜ਼ਿੰਦਗੀ। ਚਲੋ ਜੀ, ਆਪਣਾ ਇੱਕ ਸਮਾਂ ਪਰਿਵਾਰ ਨਾਲ ਬਿਤਾਉਣਾ ਹੁੰਦਾ ਵਾ, ਥੋੜ੍ਹਾ ਜਿਹਾ ਵਧੀਆ ਲੱਗਦਾ ਪਰਿਵਾਰ ਨੂੰ। ਆਪਾਂ ਹੱਥੀਂ ਚੀਜ਼ ਬਣਾ ਕੇ ਖਵਾਉਂਦੇ ਬੱਚਿਆਂ ਨੂੰ। ਆ ਬੱਚੇ ਸਾਡੇ ਦੇਖੋ ਲਾਗੇ, ਤੇ ਇਹਨਾਂ ਨੂੰ ਕੁਛ ਸਿੱਖਣ ਨੂੰ ਮਿਲਦਾ। ਜੇ ਆਪਾਂ ਬਸ ਇਹਨਾਂ ਨੂੰ ਆਖੀਏ ਵੀ ਆਪਾਂ ਬਾਜ਼ਾਰੋਂ ਲੈ ਆਵਾਂਗੇ, ਫਲਾਨਾ ਕਰ ਲਾਂਗੇ, ਉੱਥੋਂ ਕਰ ਲਾਂਗੇ, ਇਹੋ ਜਿਹੀ ਮੁੜ ਕੇ ਇਹਨਾਂ ਨੂੰ ਸਮਝ ਆਉਣੀ ਆ। ਇਸ ਕਰਕੇ ਸਾਡੇ ਤਾਂ ਵੱਧ ਤੋਂ ਵੱਧ ਇਹ ਹੁੰਦਾ ਵੀ ਘਰੇ ਚੀਜ਼ ਬਣਾਈ ਜਾਵੇ ਬੱਚਿਆਂ ਦੇ ਸਾਹਮਣੇ, ਤਾਂ ਜੋ ਬੱਚਿਆਂ ਦੇ ਵੀ ਦਿਮਾਗ 'ਚ ਕੋਈ ਇਹੋ ਜਿਹੀ ਚੀਜ਼ ਪਵੇ, ਆਪਾਂ ਆਪਣੇ ਹੱਥੀਂ ਬਣਾ ਕੇ ਚੀਜ਼ ਖਾਣੀ ਆ ਤੇ ਫਿਰ ਥੋੜ੍ਹਾ ਸਵਾਦ ਵੀ ਲੱਗਦੀ, ਵਧੀਆ ਵੀ ਲੱਗਦੀ ਆ। ਇੱਕ ਸੰਤੁਸ਼ਟੀ ਹੋ ਜਾਂਦੀ ਆ ਵੀ ਜਿਹੜਾ ਆਪਾਂ ਬਾਹਰੋਂ ਚੀਜ਼ ਖਾਂਦੇ ਆ ਉਹ ਉਹਨਾਂ ਨੂੰ ਪਤਾ ਨਹੀਂ ਕਿਸੇ ਤਰੀਕੇ ਨਾਲ ਬਣਾਈ ਹੁੰਦੀ ਆ, ਆਪਾਂ ਆਪਣੇ ਹੱਥੀਂ ਬਣਾ ਕੇ ਚੀਜ਼ ਖਾਈ ਦੀ ਆ, ਵਧੀਆ ਲੱਗਦਾ। ਤੁਸੀਂ ਵੀ ਘਰੇ ਟਰਾਈ ਜ਼ਰੂਰ ਕਰਿਓ ਇਹ ਕੰਮ। ਤੇ ਆਪਣਾ ਦੂਜਾ ਪੂਰ ਵੀ ਗੱਲਾਂ ਗੱਲਾਂ 'ਚ ਬਣ ਗਿਆ ਤੇ ਇਹਨੂੰ ਆਪਾਂ ਬਾਹਰ ਕੱਢ ਲਾਂਗੇ। ਇਹਨਾਂ ਦੇ ਰੰਗ ਵੇਖੋ ਕਿੰਨਾ ਵਧੀਆ ਆਇਆ, ਕਿੰਨੇ ਫਰੈਸ਼ ਬਣੇ ਆ ਪਕੌੜੇ, ਕਿੰਨੇ ਤਾਜ਼ੇ ਪਕੌੜੇ ਬਣੇ ਆ। ਤੁਸੀਂ ਕਹਿਣਾ ਬਾਰ-ਬਾਰ ਕਹਿੰਦਾ, ਪਰ ਮੈਨੂੰ ਆਪਣੇ ਹੱਥੀਂ ਮੈਂ ਤੋੜ ਕੇ ਲਿਆਂਦਾ ਸਾਰਾ ਸਮਾਨ ਤੇ ਮੈਨੂੰ ਤਾਂ ਫੀਲ ਜਿਹਾ ਹੋ ਰਿਹਾ ਨਾ ਇਸ ਚੀਜ਼ ਦਾ। ਤੇ ਮੈਂ ਤੇ ਸਵਾਦ ਵੀ ਵੇਖ ਲਿਆ ਖਾ ਕੇ, ਬਹੁਤ ਸਵਾਦ ਬਣੇ ਆ। ਅੰਦਰ ਤੱਕ ਇਸ ਮਸਾਲਾ ਮਸੂਲਾ ਦੇ ਰਚਿਆ ਨਾ। ਹੁਣ ਆਪਾਂ ਗੋਭੀ ਦੇ ਪਕੌੜੇ ਕੱਢ ਲਏ ਆ ਤੇ ਇੱਧਰ ਸਾਡੇ ਬੱਚਿਆਂ ਦੀ ਡਿਮਾਂਡ ਆਲੂਆਂ ਦੇ, ਇਹ ਵੀ ਸਲਾਈਸ ਆਪਾਂ ਕਰ ਲਾਂਗੇ ਇਹਦੇ ਵਿੱਚ ਆਲੂ ਸਲਾਈਸ। ਸਾਡੇ ਬੱਚੇ ਜ਼ਿਆਦਾ ਆਲੂ ਨੂੰ ਪਸੰਦ ਕਰਦੇ ਆ। ਹੁਣ ਆਪਾਂ ਆਲੂ ਦੇ ਸਲਾਈਸ ਵੀ ਨਾਲ ਇਹਨਾਂ ਨੂੰ ਕੱਢ ਕੇ ਦੇਵਾਂਗੇ।
ਤੇ ਆਪਣੇ ਆਲੂ ਵਾਲੇ ਸਲਾਈਸ ਦੇ ਪਕੌੜੇ ਵੀ ਬਣ ਗਏ ਆ, ਇਹ ਵੀ ਆਪਾਂ ਸਾਰੇ ਬਾਹਰ ਕੱਢ ਲਾਂਗੇ। ਤੇ ਕੁਝ ਆਪਣੇ ਪਕੌੜੇ ਨਿਕਲ ਗਏ ਆ ਤੇ ਕੁਝ ਤਾਂ ਆਪਣੇ ਨਿਕਲਦੇ ਪਏ ਆ। ਇੱਧਰ ਆਪਾਂ ਪਲੇਟ ਪਲੇਟ ਸਜਾ ਲਈ ਆ, ਨਾਲ ਆਪਣੀ ਘਰ ਦੀ ਬਣੀ ਸੌਸ, ਨਾਲ ਕੜੀ ਪੱਤੇ ਦੀ ਇੱਕ ਸਜਾਵਟ ਕੀਤੀ ਆ। ਆਲੂ ਵਾਲੇ ਪਕੌੜੇ, ਗੋਭੀ ਵਾਲੇ ਪਕੌੜੇ, ਨਾਲ ਗਰਮਾ ਗਰਮ ਚਾਹ। ਇਹ ਆਪਾਂ ਫੜਾ ਕੇ ਆਵਾਂਗੇ ਉੱਤੇ ਡੈਡੀ ਉਹਨਾਂ ਨੂੰ। ਤੇ ਤੁਸੀਂ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।
ਹੂੰ, ਪਕੌੜੇ ਆ ਗਈ ਗੋਭੀ ਵਾਲੇ, ਆ ਵੇਖ ਆਲੂ ਵਾਲੇ।
ਖਾਓ ਡੈਡੀ।
ਅੱਛਾ, ਖਾ ਕੇ ਦੱਸਣਾ ਭਾ ਨੂੰ ਵੀ ਕਿੰਨੇ ਕੁ ਸਵਾਦ ਬਣੇ।
ਤੁਸੀਂ ਵੀ ਖਾਓ ਡੈਡੀ, ਖਾਓ ਖਾਓ।
ਹੂੰ, ਬਹੁਤ ਸਵਾਦ ਬਣੇ।
ਬਹਿ ਜਾ, ਬਹਿ ਜਾ, ਗਈ ਆ ਭਾਊ।
ਕਿਹੜੇ ਕੰਮ ਆਈ ਮੱਸਿਆ ਬਣ ਗਈ ਆਪਣੀ ਤੇ।
ਮੱਸਿਆ ਬਣ ਗਈ ਤੇ ਤੂੰ ਵੀ ਹੈਗੇ ਕਿ ਨਹੀਂ?
ਖਾ ਲੈਂਦੇ, ਕੋਈ ਨਹੀਂ, ਛਕੋ ਤੁਸੀਂ।
ਵੇਲਾ ਤੈਨੂੰ ਵਾਂਡਾ ਵਿਖਾ ਲਿਆ, ਉੱਥੋਂ ਪਕੌੜੇ ਆਖਿਆ ਨਹੀਂ ਖਾਣੇ, ਘਰ ਮਿਲ ਗਏ ਆ।
ਵਧੀਆ ਤੇ।
ਹਾਂ।
ਸਵਾਦ ਹੈ ਬਾਊ, ਬਹੁਤ ਸਵਾਦ ਹੈ। ਤੇ ਅੱਜ ਆਪਾਂ ਖਾਵਾਂਗੇ ਪਕੌੜਿਆਂ ਦੇ ਨਾਲ ਹੀ ਰੋਟੀ। ਅੱਗੇ ਅਸੀਂ ਪਿਛਲੇ ਛੋਟੇ ਹੁੰਦੇ ਪਕੌੜਿਆਂ ਨਾਲ ਹੀ ਰੋਟੀ ਖਾਂਦੇ ਨੇ, ਬਹੁਤ ਸਵਾਦ ਲੱਗਦੀ ਹੈ। ਤੁਸੀਂ ਵੀ ਖਾ ਕੇ ਕਿਤੇ ਵੇਖਿਓ, ਪਕੌੜਿਆਂ ਨਾਲ ਰੋਟੀ ਬਹੁਤ ਵਧੀਆ ਲੱਗਦੀ ਹੈ।
ਤੇ ਇਹ ਬਣਾਇਆ ਜੀ ਆਪਾਂ ਰੋਟੀ ਵਾਲਾ ਪਕੌੜਾ। ਇਹਦੀ ਪਹਿਲਾਂ ਹੁਣ ਕੈਮਰਾ ਨਹੀਂ ਚਲਾਇਆ, ਹੁਣ ਤੁਹਾਨੂੰ ਦੁਬਾਰਾ ਫਿਰ ਬਣਾ ਕੇ ਦਿਖਾਉਂਦੇ ਆ। ਇਹ ਪਹਿਲਾਂ ਤੇ ਬਣ ਗਿਆ ਪ੍ਰੋਗਰਾਮ ਆਪਣਾ। ਇਹ ਤਾਜ਼ੀ ਰੋਟੀ ਲੈ ਕੇ ਵੇਸਣ 'ਚ ਆਪਾਂ ਨੂੰ ਡਿਪ ਕਰਾਂਗੇ ਚੰਗੀ ਤਰ੍ਹਾਂ। ਚਲੋ ਜੀ, ਤੇ ਆਹ ਪਕੌੜਾ ਵੇਖੋ ਕਿੰਨੀ ਵਧੀਆ ਰੋਟੀ ਬਣੀ ਆ। ਆਹਾਹਾਹਾ, ਕਾਹਨੂੰ ਗੱਲਾਂ ਬਈ। ਦੂਜੀ ਵੀ ਰੋਟੀ ਆਪਣੀ ਪਕ- ਬਣ ਗਈ ਹੈ ਵੇਸਣ ਵਾਲੀ। ਭਾਵੇਂ ਰੋਟੀ ਦਾ ਪਕੌੜਾ ਕਹਿ ਲਓ ਜਾਂ ਵੇਸਣ ਵਾਲੀ ਰੋਟੀ ਕਹਿ ਲਓ, ਪਰ ਚੀਜ਼ ਬਹੁਤ ਵਧੀਆ ਬਣਦੀ ਹੈ। ਥੋੜੀ ਜਿਹੀ ਰੋਟੀ ਬਹੀ ਹੋਵੇ ਨਾ, ਉਹਦੀ ਥੋੜੀ ਜਿਹੀ ਹੋਰ ਕਰੰਚੀ ਬਣਦੀ। ਇਹ ਰੋਟੀ ਤਾਜ਼ੀ ਹੈ ਆਪਣੀ ਤੇ ਪਰ ਫਿਰ ਵੀ ਆਪਾਂ ਟਰਾਈ ਕੀਤਾ ਤੇ ਪਰ ਦਰਸ਼ਕਾਂ ਨੂੰ ਪਸੰਦ ਆਈ ਹੈ ਵੀ। ਲਓ ਜੀ, ਇਹ ਆ ਆਪਣਾ ਆਮਲੇਟ ਆ। ਆ ਚੱਕੋ ਜੀ।